ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ japji sahib ਦਾ ਇੱਕ ਪਾਠ ਕਿਸ ਤਰ੍ਹਾਂ ਕਰੀਏ ਜਿਸ ਨਾਲ 100 ਗੁਣਾ ਫਲ ਮਿਲੇ। ਇੱਕ japji sahib ਦਾ ਪਾਠ ਕਿਸ ਤਰ੍ਹਾਂ ਕਰੀਏ। ਇੱਕ ਮਨ ਵਿੱਚ ਭਾਵਨਾ ਹੋਵੇ ਕਿ ਮੇਰੇ ਕੋਲੋਂ ਜਿੰਨਾ ਹੋ ਸਕੇ ਓਨਾ ਸ਼ੁੱਧ ਪੜ੍ਹਾਂ, ਇੱਕ ਇੱਕ ਚੀਜ਼ ਦਾ ਧਿਆਨ ਰੱਖਾਂ, ਇਹ ਦੇਖਾਂ ਕਿ Gurbani ਸਾਨੂੰ ਕਹਿੰਦੀ ਕੀ ਹੈ, ਗੁਰੂ ਸਾਹਿਬ ਨੇ ਸਾਨੂੰ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਸਭ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਘਟਨਾ ਸਾਂਝੀ ਕਰਨ ਜਾ ਰਹੇ ਹਾਂ। ਕਹਿੰਦੇ ਭਾਈ ਗੋਪਾਲਾ ਜੀ ਬੜੇ ਪਿਆਰ ਵਾਲੇ ਗੁਰਸਿੱਖ ਸਨ, ਬੜੀ Gurbani ਸ਼ੁੱਧ ਪੜ੍ਹਦੇ ਸਨ, ਆਪਣੇ ਮੁਖ ਤੋਂ ਸ਼ੁੱਧ ਬਾਣੀ ਉਚਾਰਨ ਕਰਦੇ ਸਨ। ਕਹਿੰਦੇ ਇੱਕ ਵਾਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਬੈਠੇ ਹੋਏ ਸਨ, ਦਰਬਾਰ ਸਜਿਆ ਹੋਇਆ ਹੈ ਤੇ ਉਹਨਾਂ ਦੇ ਮਨ ਵਿੱਚ ਆਇਆ, ਕਹਿੰਦੇ ਭਾਈ ਸ਼ੁੱਧ ਬਾਣੀ ਪੜ੍ਹ ਕੇ ਸੁਣਾਓ। ਕਹਿੰਦੇ ਹਰ ਕੋਈ ਜਿਵੇਂ ਜਿਵੇਂ ਬਾਣੀ ਪੜ੍ਹੀ ਜਾਵੇ ਉਵੇਂ ਹੀ ਪੜ੍ਹ ਕੇ ਹਟ ਜੇ। ਭਾਈ ਗੋਪਾਲਾ ਜੀ ਕਹਿੰਦੇ ਸਤਿਗੁਰੂ ਜੀ ਮੈਂ ਪੜ੍ਹਾਂਗਾ। ਕਹਿੰਦੇ ਭਾਈ ਗੋਪਾਲਾ ਜੀ ਬਾਣੀ ਪੜ੍ਹਨ ਬੈਠ ਗਏ, japji sahib ਦਾ ਪਾਠ ਕੀਤਾ ਪੂਰਾ ਧਿਆਨ ਲਾ ਕੇ। ਕਹਿੰਦੇ ਪੂਰਾ ਪਾਠ ਜਦੋਂ ਕੀਤਾ ਸ਼ੁਰੂ ਤੋਂ ਲੈ ਕੇ ਅਖੀਰ ਤੱਕ, ਜਦੋਂ ਸਲੋਕ ਤੇ ਆਇਆ ਉਦੋਂ ਮਨ ਵਿੱਚ ਫੁਰਨੇ ਬਣਨੇ ਸ਼ੁਰੂ ਹੋ ਗਏ ਕਿ ਸਤਿਗੁਰੂ ਜੀ ਤਾਂ ਮੇਰੇ ਸ਼ੁੱਧ ਪਾਠ ਤੋਂ ਬੜੇ ਪ੍ਰਸੰਨ ਹੋਣਗੇ ਤੇ ਜਿਹੜੇ ਸਤਿਗੁਰੂ ਜੀ ਕੋਲ ਐਡੇ ਮਹਿੰਗੇ ਘੋੜੇ ਨੇ ਮੈਂ ਉਹ ਮੰਗ ਲਵਾਂਗਾ। ਉਧਰ ਸਤਿਗੁਰੂ ਜੀ ਵੀ ਆਸਣ ਤੇ ਖੜੇ ਹੋ ਗਏ। ਜਦੋਂ ਭਾਈ ਗੋਪਾਲੇ ਨੇ ਸਲੋਕ ਪੜ੍ਹਿਆ, ਪਾਠ ਦੀ ਸਮਾਪਤੀ ਹੋਈ, ਸਤਿਗੁਰੂ ਜੀ ਫੇਰ ਆਸਣ ਤੇ ਬੈਠ ਗਏ। ਹੁਣ ਸਤਿਗੁਰੂ ਜੀ ਤਾਂ ਜਾਣੀ ਜਾਣ ਸੀ, ਉਹਨਾਂ ਨੂੰ ਤਾਂ ਪਤਾ ਸੀ ਇਹ ਕੀ ਮੰਗੂਗਾ। ਕਹਿੰਦੇ ਮੰਗ ਲਾ ਭਾਈ ਜੋ ਮੰਗਣਾ ਹੈ ਮੰਗ ਲੈ। ਕਹਿੰਦਾ ਸਤਿਗੁਰੂ ਜੀ ਆ ਮੈਨੂੰ ਚੰਗੇ ਵਧੀਆ ਘੋੜੇ ਦੇ ਦਿਓ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਸਤਿਗੁਰੂ ਜੀ ਕਹਿੰਦੇ ਜਾ ਲੈ ਜਾ, ਤੈਨੂੰ ਦੋਵੇਂ ਘੋੜੇ ਦਿੱਤੇ, ਪਰ ਅਸੀਂ ਤਾਂ ਤੈਨੂੰ ਸਿੰਘਾਸਨ ਤੇ ਬਿਠਾਉਣ ਦੀ ਸੋਚ ਰਹੇ ਸੀ, ਤੂੰ ਤਾਂ ਘੋੜਿਆਂ ਤੇ ਹੀ ਡੁੱਲ ਗਿਆ, ਤੇ ਜਾ ਲੈ ਜਾ ਐਸ਼ ਕਰ। ਕਈ ਵਾਰ ਏਦਾਂ ਵੀ ਹੋ ਜਾਂਦਾ ਹੈ ਕਿ ਆਪਾਂ ਗੁਰੂ ਜੀ ਕੋਲੋਂ ਇੱਕ ਛੋਟੀ ਜਿਹੀ ਚੀਜ਼ ਮੰਗ ਲੈਂਦੇ ਹਾਂ, ਪਰ ਪਾਤਸ਼ਾਹ ਸਾਨੂੰ ਵੱਡੀਆਂ ਚੀਜ਼ਾਂ ਦੇਣਾ ਚਾਹੁੰਦੇ ਹਨ, ਪਰ ਅਸੀਂ ਛੋਟੀ ਜਿਹੀ ਚੀਜ਼ ਤੇ ਹੀ ਡੁੱਲ ਜਾਂਦੇ ਹਾਂ। ਸਾਧ ਸੰਗਤ ਜੀ, ਇਹਨਾਂ ਚੀਜ਼ਾਂ ਨੂੰ ਜ਼ਰੂਰ ਧਿਆਨ ਵਿੱਚ ਰੱਖੀਏ, ਕਿਉਂਕਿ ਇਕਾਗਰਚਿੱਤ ਹੋ ਕੇ ਇੱਕ ਹੀ ਪਾਠ ਕਰ ਲਵੋ। ਇੱਕ ਹੀ ਪਾਠ ਜੇ ਧਿਆਨ ਨਾਲ ਕੀਤਾ ਜਾਵੇ ਤਾਂ ਬਹੁਤ ਹੈ। ਦੇਖੋ ਜੀ, ਅਸੀਂ ਘਰ ਵਿੱਚ ਅਖੰਡ ਪਾਠ ਸਾਹਿਬ ਕਰਵਾਉਂਦੇ ਹਾਂ, 3 ਦਿਨ Gurbani ਚੱਲਦੀ ਹੈ, ਪਰ ਸੁਣਦੇ ਅਸੀਂ ਹੈ ਨਹੀਂ, ਤਾਂ ਕੀ ਫਾਇਦਾ ਹੋਇਆ? ਸਾਧ ਸੰਗਤ ਜੀ, ਜੇਕਰ ਇੱਕ japji sahib ਦਾ ਪਾਠ ਇਕਾਗਰਚਿੱਤ ਹੋ ਕੇ ਮਨ ਲਾ ਕੇ ਕੀਤਾ ਜਾਵੇ ਤਾਂ ਉਸ ਦਾ ਫਲ ਅਖੰਡ ਪਾਠ ਸਾਹਿਬ ਕਰਵਾਉਣ ਨਾਲੋਂ ਵੀ ਵੱਧ ਮਿਲਦਾ ਹੈ। ਜ਼ਰੂਰੀ ਨਹੀਂ ਕਿ Gurbani ਘਰ ਵਿੱਚ ਚੱਲੇ, ਜਿੰਨਾ ਚਿਰ Gurbani ਚੰਗੀ ਤਰ੍ਹਾਂ ਪੜ੍ਹੀ ਅਤੇ ਸਮਝੀ ਨਹੀਂ ਜਾਵੇਗੀ ਕੋਈ ਫਾਇਦਾ ਨਹੀਂ ਹੋਵੇਗਾ।
ਇੱਕ ਵਾਰ ਇੱਕ ਰਾਜੇ ਦੇ ਘਰ ਅਖੰਡ ਪਾਠ ਸਾਹਿਬ ਕੀਤਾ ਤੇ ਉਹ ਰਾਜਾ ਪੂਰੇ ਹੰਕਾਰ ਨਾਲ ਕੁਰਸੀ ਤੇ ਬੈਠਾ ਸੀ। ਸੇਵਾਦਾਰ ਸੇਵਾ ਕਰ ਰਹੇ ਨੇ ਤੇ ਉਹ ਆਰਾਮ ਨਾਲ ਬੈਠਾ ਏ। ਜਦੋਂ ਅਖੰਡ ਪਾਠ ਸਾਹਿਬ ਦੀ ਸਮਾਪਤੀ ਹੋਈ ਤਾਂ ਉਹ ਰਾਜਾ ਕਹਿੰਦਾ, ਮਹਾਂਪੁਰਖੋ, ਮੈਂ ਅਖੰਡ ਪਾਠ ਸਾਹਿਬ ਦੀ ਸੇਵਾ ਲਈ। ਮਹਾਂਪੁਰਖ ਹੱਸ ਪਏ, ਕਹਿੰਦੇ, ਤੂੰ ਸੇਵਾ ਨਹੀਂ ਲਈ। ਕਹਿੰਦਾ, ਮਹਾਂਪੁਰਖੋ, ਕੀ ਹੋਇਆ? ਕਹਿੰਦੇ, ਕੋਈ ਫਾਇਦਾ ਨਹੀਂ ਹੋਇਆ ਤੇਰਾ ਅਖੰਡ ਪਾਠ ਕਰਵਾਉਣ ਦਾ। ਕਹਿੰਦਾ, ਕੀ ਹੋਇਆ? ਕਹਿੰਦੇ, ਇੱਕ ਕਰਾ ਲਿਆ, ਇੱਕ ਹੋਰ ਕਰਾਉਣਾ ਪਊ। ਕਹਿੰਦਾ, ਮਹਾਂਪੁਰਖੋ, ਕੋਈ ਨਹੀਂ, ਕਰਾਵਾਂਗੇ। ਉਹ ਵੀ ਕਰਾ ਲਿਆ, ਉਹਦਾ ਭੋਗ ਪੈ ਗਿਆ। ਕਹਿੰਦਾ, ਮਹਾਂਪੁਰਖੋ, ਇਹ ਅਖੰਡ ਪਾਠ ਦੀ ਵੀ ਮੈਂ ਸੇਵਾ ਲਈ। ਮਹਾਂਪੁਰਖ ਫਿਰ ਹੱਸ ਪਏ, ਕਹਿੰਦੇ, ਹੁਣ ਕੀ ਹੋਇਆ? ਮਹਾਂਪੁਰਖੋ, ਹੁਣ ਕਿਉਂ ਹੱਸ ਪਏ? ਕਹਿੰਦੇ, ਭਾਈ ਇੱਕ ਹੋਰ ਕਰਾ। ਇੱਕ ਹੋਰ ਕਰਾ ਲਿਆ, ਦੋ ਹੋਰ ਕਰਾਉਣੇ ਪੈਣਗੇ। ਦੋ ਵੀ ਕਰਾਤੇ, ਤਿੰਨ ਵੀ ਕਰਾਤੇ। ਕਰਦੇ ਕਰਦੇ ਕਹਿੰਦੇ ਬਹੁਤ ਸਾਰੇ ਅਖੰਡ ਪਾਠ ਸਾਹਿਬ ਹੋ ਗਏ। ਅਖੰਡ ਪਾਠ ਹੁੰਦੇ ਗਏ ਤੇ ਉਸ ਰਾਜੇ ਨੇ ਕਿਹਾ, ਮਹਾਂਪੁਰਖੋ, ਅਖੀਰਕਾਰ ਮੈਨੂੰ ਦੱਸੋ ਗਲਤੀ ਕੀ ਹੋਈ ਏ? ਕਹਿੰਦੇ, ਇਹੋ ਤਾਂ ਗਲਤੀ ਹੋਈ ਏ ਕਿ ਤੂੰ ਕੁਰਸੀ ਤੇ ਬੈਠਾ ਏ ਤੇ ਤੂੰ ਸੇਵਾ ਨਹੀਂ ਕੀਤੀ, Gurbani ਵੀ ਨਹੀਂ ਸੁਣੀ। ਤੂੰ ਇਸ ਹੰਕਾਰ ਵਿੱਚ ਹੀ ਰਿਹਾ ਕਿ ਮੈਂ ਅਖੰਡ ਪਾਠ ਸਾਹਿਬ ਕਰਵਾਇਆ ਤੇ ਇਹ ਪਾਠ ਮੇਰਾ ਏ। ਕਹਿੰਦੇ, ਇਹ ਤੇਰਾ ਪ੍ਰਵਾਨ ਨਹੀਂ ਹੋਇਆ, ਇਹਦੇ ਵਿੱਚ ਗਲਤੀਆਂ ਹੋਈਆਂ ਨੇ, ਇਸ ਕਰਕੇ ਦੂਜਾ ਕਰਨਾ ਪੈ ਗਿਆ। ਹੁਣ ਜਿੰਨੇ ਹੋਏ ਨੇ ਉਹਦੇ ਬਦਲੇ ਇੱਕ ਹੋਰ ਕਰ ਲਈਏ। ਜੇ ਤੂੰ ਹੱਥੀਂ ਸੇਵਾ ਕਰੇ, ਟਾਈਮ ਕੱਢ ਕੇ Gurbani ਨੂੰ ਸੁਣੇ ਤਾਂ ਤੇਰਾ ਜੀਵਨ ਤਰ ਜਾਏਗਾ। ਹੁਣ ਯਾਦ ਰੱਖੀਂ, ਇਹ ਦੁਬਾਰਾ ਗਲਤੀ ਨਾ ਕਰੀਂ। ਸਾਧ ਸੰਗਤ ਜੀ, ਇਹੋ ਗਲਤੀਆਂ ਅਸੀਂ ਕਰਦੇ ਹਾਂ। ਜੇ ਇਹ ਗਲਤੀਆਂ ਛੱਡ ਦਈਏ ਤਾਂ ਅਸੀਂ ਵੀ ਤਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।